ਕ੍ਰਾਈਮ ਜਦੋਂ ਤੁਸੀਂ ਪੱਤਰਕਾਰੀ ਦੇ ਤੌਰ 'ਤੇ ਜਾਂ ਕਿਸੇ ਵੀ ਟਾਈਮ ਦੇ ਵਿੱਚ ਜਾਂ ਪੱਤਰਕਾਰੀ ਤੋਂ ਪਹਿਲਾਂ ਕੋਈ ਕ੍ਰਾਈਮ ਹੁੰਦਾ ਵੀ ਦੇਖਿਆ ਤੁਸੀਂ?
ਹਾਂ, ਮੈਂ ਨਾ ਪੱਤਰਕਾਰ ਹੀ ਸੀ ਉਦੋਂ। ਆਪਾਂ ਇਹਨੂੰ ਲਾਸਟ ਐਪੀਸੋਡ 'ਤੇ ਇਹਨੂੰ ਫਿਰ ਖਤਮ ਕਰਾਂਗੇ।
ਜੀ ਜੀ ਜੀ।
ਮੈਂ ਬਰਨਾਲੇ ਹੁੰਦਾ ਸੀ ਉਦੋਂ, ਦੇਸ਼ ਸੇਵਕ ਅਖਬਾਰ 'ਚ ਕੰਮ ਕਰਦੇ ਸੀਗੇ।
ਜੀ। ਜੀ ਜੀ।
ਤਾਂ ਚਲੋ ਆਪਸੀ ਸਹਿਚਾਰ ਬੰਦਿਆਂ ਨਾਲ ਹੁੰਦਾ ਹੀ ਹੈ।
ਜੀ।
ਇੱਕ ਦਿਨ ਅਸੀਂ ਤਿੰਨ ਜਰਨਲਿਸਟ ਬੈਠੇ ਸੀ, ਇੱਕ ਹਿੰਦੀ ਅਖਬਾਰ ਦਾ ਸੀ, ਇੱਕ ਅਜੀਤ ਅਖਬਾਰ ਦਾ ਸੀ।
ਜੀ।
ਤਿੰਨੇ ਬੈਠੇ ਸ਼ਾਮ ਨੂੰ ਪੈਗ ਪੁੱਗ ਲਾਉਣ ਦੀ ਤਿਆਰੀ ਕਰ ਰਹੇ ਸੀ।
ਜੀ।
ਤਾਂ ਸਡਨਲੀ ਚਲੋ ਇੱਕ ਪੋਲੀਟੀਕਲ ਬੰਦੇ ਦਾ, ਅਕਾਲੀ ਦਲ ਨਾਲ ਸੰਬੰਧ ਸੀ ਉਹ, ਸ਼੍ਰੋਮਣੀ ਅਕਾਲੀ ਦਲ ਨਾਲ, ਮਲਕੀਤ ਸਿੰਘ ਕੀਤੂ ਦੇ ਕਾਫੀ ਕਰੀਬ ਹੁੰਦਾ ਸੀ।
ਜੀ।
ਉਹਦਾ ਫੋਨ ਆਇਆ ਵੀ ਕੀ ਕਰਦੇ ਹੋ ਪੱਤਰਕਾਰ ਸਾਹਿਬ?
ਜੀ।
ਮੈਂ ਕੁਛ ਨਹੀਂ ਯਾਰ, ਪੈਗ ਲਾਉਣ ਦੀ ਤਿਆਰੀ ਕਰਦੇ ਹਾਂ।
ਜੀ।
ਕਹਿੰਦਾ ਚੱਲ ਜੇ ਪੈਗ ਹੀ ਲਾਉਣਾ ਮੇਰੇ ਕੋਲ ਆ ਜਾਓ ਯਾਰ।
ਅੱਛਾ ਜੀ, ਅੱਛਾ ਜੀ।
ਚਲੋ ਅਸੀਂ ਉਹਦੇ ਕੋਲ ਜਿਹੜਾ ਉਹ ਚਲੇ ਗਏ। ਤਾਂ ਉਹਦੇ ਕੋਲ ਗਏ ਤਾਂ ਉਹ ਅਜੇ 5-7 10 ਮਿੰਟ ਬੈਠਿਆਂ ਨੂੰ ਹੋਇਆ, ਉਹ ਉੱਠ ਕੇ ਉਹਨੂੰ ਮੈਸੇਜ ਆਇਆ ਵੀ ਇੱਧਰ ਫੋਨ ਆਇਆ ਲੈਂਡਲਾਈਨ 'ਤੇ।
ਅੱਛਾ ਜੀ, ਅੱਛਾ ਜੀ।
ਉਹ ਫੋਨ ਸੁਣਨ ਚਲਾ ਗਿਆ, ਉਹ 15-20 ਮਿੰਟ ਆਇਆ ਨਾ।
ਤੁਹਾਡੇ ਕੋਲ ਉੱਠ ਕੇ ਚਲਾ ਗਿਆ ਬੰਦਾ ਜੀ।
ਸਾਡੇ ਕੋਲ ਉੱਠ ਕੇ ਦੂਜੇ ਕਮਰੇ 'ਚ ਚਲਾ ਗਿਆ।
ਜੀ।
ਅਸੀਂ ਆਖਿਆ ਯਾਰ ਬੜਾ ਅਜੀਬ ਬੰਦਾ ਹੈ, ਅਸੀਂ ਤਾਂ ਆਪਦੀ ਜੇ ਪੈਗ ਹੀ ਲਾਉਣੇ ਸੀ, ਅਸੀਂ ਕੋਈ ਪੈਗ ਦੇ ਭੁੱਖੇ ਥੋੜ੍ਹਾ, ਅਸੀਂ ਤਾਂ ਆਪਦੇ ਪੀ ਜਾਂਦੇ ਸੀ, ਉੱਥੇ ਬੁਲਾਇਆ ਤਾਂ ਕੋਲ ਵੀ ਨਹੀਂ ਬੈਠਾ।
ਜੀ। ਜੀ ਜੀ। ਬੁਲਾਇਆ ਇਹਨਾਂ ਨੇ ਜੀ, ਠੀਕ। ਜੀ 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 ਜੀ।
ਤਾਂ ਇੰਨੇ ਨੂੰ ਉਹ ਆਇਆ, ਲੋਹਾ ਲਾਖਾ ਹੋਇਆ ਵੀ ਤੁਸੀਂ ਯਾਰ ਜਾਓ ਘਰੋਂ ਘਰੀ, ਮੈਂ ਤਾਂ ਹੁਣ ਚੱਲਿਆ, ਮਰੂੰਗਾ ਜਾਂ ਮਾਰੂੰਗਾ।
ਅੱਛਾ ਜੀ, ਅੱਛਾ ਜੀ।
ਉਹਦੀ ਵਾਈਫ ਅਤੇ ਹੋਰ ਰਿਸ਼ਤੇਦਾਰ, ਉਹਦੀ ਮਾਂ ਸੀ, ਪਤਾ ਨਹੀਂ ਕੋਈ ਹੋਰ ਸੀ, ਕਹਿੰਦੇ ਕੋਈ ਬਜ਼ੁਰਗ ਔਰਤ ਸੀ, ਉਹ ਕਰਨ ਲੱਗੇ ਵੀ ਤੁਸੀਂ ਬਚਾਓ ਪਲੀਜ਼, ਇਹ ਤਾਂ ਮਾਰਨ ਮਾਰਨ 'ਤੇ ਆਇਆ ਹੋਇਆ ਅਤੇ ਫਲਾਣੇ ਥਾਂ ਚੱਲਿਆ ਫਲਾਣਿਆਂ ਨੂੰ ਮਾਰਨ।
ਮਰਨ ਮਾਰਨ 'ਤੇ ਆਇਆ ਹੋਇਆ ਜੀ। ਅੱਛਾ ਜੀ।
ਢਿਲਵਾਂ ਪਿੰਡ ਸਾਡੇ, ਮੇਰੇ ਪਿੰਡ ਤੋਂ 2-3 ਕਿਲੋਮੀਟਰ 'ਤੇ, ਤੁਹਾਡੀ ਬ੍ਰਾਂਚ ਵੀ ਆ ਉੱਥੇ।
ਜੀ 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 ਜੀ। ਹਾਂਜੀ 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 ਹਾਂਜੀ।
ਤਾਂ ਕਹਿੰਦੇ ਉੱਥੇ ਅਸੀਂ ਚਲੋ ਉਹਨਾਂ 'ਚੋਂ ਇੱਕ ਬੰਦੇ ਦੀ ਗੱਡੀ ਲਈ ਜਿਹੜੇ ਉਹਦੇ ਕੋਲ ਆਏ ਹੋਏ ਸੀ, ਬੁਲਾਏ ਸੀ ਵੀ ਆ ਜਾ ਫਲਾਣਾ ਤੂੰ ਵੀ ਆ ਜਾ, ਦਰਸ਼ਨਾ ਤੂੰ ਵੀ ਆ ਜਾ, ਜਰਨੈਲ ਤੂੰ ਵੀ ਆ ਜਾ, ਕਰਨੈਲ ਤੂੰ ਵੀ ਆ ਜਾ, ਬੰਦੇ ਇਕੱਠੇ ਕਰਨੇ ਸ਼ੁਰੂ ਕਰਤੇ ਉਹਨੇ।
ਅੱਛਾ ਜੀ, ਅੱਛਾ ਜੀ। ਅੱਛਾ ਜੀ। ਜੀ ਜੀ
ਉਹਨਾਂ 'ਚੋਂ ਇੱਕ ਬੰਦੇ ਦੀ ਅਸੀਂ ਗੱਡੀ ਲਈ, ਅਸੀਂ ਢਿਲਵਾਂ ਚਲੇ ਗਏ।
ਜੀ।
ਅਸੀਂ ਉਹਨਾਂ ਹੀ ਬੰਦੇ, ਉਹ ਸਾਨੂੰ ਵੀ ਜਾਣਦੇ ਸੀ ਬੰਦੇ। ਅਸੀਂ ਆਖਿਆ ਯਾਰ ਦੂਜੀ ਧਿਰ ਵਾਲੇ, ਅਸੀਂ ਆਖਿਆ ਵੀ ਯਾਰ ਤੁਸੀਂ ਕੀ ਮੂਰਖਤਾ ਕਰਦੇ ਹੋ ਇੱਦਾਂ ਕਰਕੇ, ਤੁਸੀਂ ਉਹਨੂੰ ਗਾਲਾਂ ਕੱਢੀਆਂ ਫੋਨ 'ਤੇ, ਐਂ ਕੀਤੀਆਂ ਵੀ ਉਹ ਇੱਥੇ ਆ ਜਾਊਗਾ, ਤੁਹਾਡਾ ਨੁਕਸਾਨ ਕਰ ਜੂ ਜੇ ਉਹ।
ਦੂਜੀ ਧਿਰ ਦੇ ਬੰਦੇ ਸੀ ਜੀ।
ਅਸੀਂ ਤਾਂ ਜੇ ਗੱਲਾਂ ਹੀ ਕਰਦੇ ਹਾਂ, ਤਾੜ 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 ਗੋਲੀਆਂ ਚੱਲਣ ਲੱਗ ਗਈਆਂ, ਗੋਲੀਆਂ ਚੱਲਣ ਲੱਗ ਗਈਆਂ, ਪੂਰਾ ਰੌਣਕ ਰਲਾਟ ਜਿਹੜਾ ਘਰ 'ਚ ਹੋ ਗਿਆ।
ਅੱਛਾ ਜੀ।
ਚਲੋ ਮੈਨੂੰ ਥੋੜ੍ਹਾ ਜਿਹਾ ਐਕਟਿਵਲੀ ਉਹ ਲੇਡੀਜ਼ ਰੌਲਾ ਪਾ ਰਹੀਆਂ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਭੈਣ ਜੀ ਮੈਨੂੰ ਫੋਨ ਦੱਸੋ ਤੁਹਾਡਾ ਕਿੱਥੇ ਹੈ।
ਜੀ।
ਚਲੋ ਉਹਨੇ ਕਿਹਾ, ਕਹਿੰਦੀ ਵੀਰੇ ਆਹ ਪਿਆ ਫੋਨ। ਮੈਂ ਫੋਨ ਫਟਾਫਟ, ਈਸ਼ਵਰ ਸਿੰਘ SSP ਹੁੰਦੇ ਉੱਥੇ, ਮੇਰੇ ਜ਼ੁਬਾਨੀ ਯਾਦ ਸੀ ਘਰ ਦਾ ਨੰਬਰ ਲੈਂਡਲਾਈਨ SSP ਦਾ।
ਜੀ ਜੀ।
ਮੈਂ ਫੋਨ ਚੱਕਿਆ ਅਤੇ ਮੈਂ ਕਿਹਾ ਜੀ ਆਹ ਗੱਲ ਹੋ ਗਈ ਅਤੇ ਤਾਂ ਗੋਲੀਆਂ ਚੱਲੀ ਜਾਂਦੀਆਂ, ਬੰਦਾ ਮਰ ਗਿਆ, ਜਿਉਂਦਾ, ਕੌਣ ਮਰਿਆ ਕੀ ਹੈ ਪਤਾ ਨਹੀਂ। ਉੱਥੇ ਇੱਕ ਬੰਦਾ ਵੀ ਕਤਲ ਹੋ ਗਿਆ ਸੀ।
ਅੱਛਾ ਜੀ, ਅੱਛਾ ਜੀ।
ਤਾਂ ਕਹਿੰਦੇ ਤੂੰ ਕਿੱਥੇ? ਮੈਂ ਕਿਹਾ ਜੀ ਉੱਥੋਂ ਹੀ ਬੋਲਦਾ, ਮੈਂ ਤਾਂ ਫਸਿਆ ਹੋਇਆ, ਆਪ ਫਸਿਆ ਹੋਇਆ।
ਜੀ ਜੀ।
ਕਹਿੰਦੇ ਕੋਈ ਗੱਲ ਨਹੀਂ, 2 ਮਿੰਟ। ਉੱਥੇ SP headquarter ਹੁੰਦੇ ਮਿਸੇਜ ਨੀਰਜਾ।
ਜੀ, ਵੀ ਨੀਰਜਾ।
ਵੀ ਨੀਰਜਾ ਜਿਹੜੀ ਅੱਜ ਕੱਲ੍ਹ ਸਾਈਬਰ ਕ੍ਰਾਈਮ ਹੈਡ ਕਰ ਰਹੇ ਨੇ, ਤਾਂ ਇਹ ਵੀ ਆ ਗਏ, SHO ਤਪਾ ਆ ਗਿਆ, DSP ਆ ਗਏ, ਹੋਰ ਅਫਸਰ ਆ ਗਏ।
ਜੀ ਜੀ ਜੀ
ਨੀਰਜਾ ਨੇ ਮੈਨੂੰ ਕਿਹਾ, "ਆਪ ਕਿਆ ਕਰ ਰਹੇ ਹੋ ਯਹਾਂ?"
ਅੱਛਾ ਜੀ।
ਤੇ ਮੈਂ ਉਹਨੂੰ ਦੱਸਿਆ ਵੀ ਮੈਂ ਤਾਂ ਆਪ ਫਸਿਆ ਹੋਇਆ।
ਹਾਂਜੀ ਹਾਂਜੀ ਜੀ।
ਕਹਿੰਦੀ, "ਆਪ ਤੋਂ ਨਿਕਲੋ।" ਉਹ ਕਾਰਨ ਕੀ ਹੋਇਆ, ਉਹ ਬੰਦੇ ਸਾਨੂੰ ਹੀ ਕੁੱਟਣ ਪੈ ਗਏ ਵੀ ਪਤਾ ਨਹੀਂ ਇਹ ਲੈ ਕੇ ਆਏ ਨੇ।
ਅੱਛਾ ਜੀ।
ਵੀ ਜਿਹੜੇ ਅਟੈਕ ਕਰਨ ਵਾਲੇ ਆਏ, ਇਹ ਲੈ ਕੇ ਆਏ ਨੇ।
ਗੱਡੀ ਲੈ ਕੇ ਆਏ ਨੇ, ਹਾਂਜੀ ਹਾਂਜੀ
ਹਾਲਾਂਕਿ ਕੁਝ ਬੰਦਿਆਂ ਨੂੰ ਪਤਾ ਸੀ ਵੀ ਇਹ ਤਾਂ ਵਿੱਚ ਇਹ ਤਾਂ ਵਿੱਚ ਆਏ ਨੇ ਵੀ ਭਾਈ ਲੜੋ ਨਾ, ਸਮਝੌਤਾ ਟਾਈਪ ਕਰਾਉਣ ਆਏ ਨੇ, ਵੀ ਲੜਾਈ 'ਚ ਕੀ ਫਾਇਦਾ ਹੈ?
ਪੱਤਰਕਾਰ ਨੇ ਜਿਹੜਾ ਗੱਡੀ ਲੈ ਕੇ ਆਏ ਨੇ। ਜੀ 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 ਜੀ
ਉਹ ਕਈ ਵਾਰੀ ਤੁਸੀਂ ਚੰਗਾ ਕਰਦੇ ਕਰਦੇ ਵੀ ਨੁਕਸਾਨ ਕਰਾ ਲੈਂਦੇ ਹੋ।
ਨੁਕਸਾਨ ਕਰਾ ਲੈਂਦੇ ਜੀ ਜੀ ਠੀਕ ਹੈ।
ਸਾਡਾ ਤਾਂ ਰੋਲ ਸੀ ਵੀ ਤੁਸੀਂ ਭਾਈ ਕਿਉਂ ਲੜਦੇ ਹੋ?
ਜੀ ਜੀ
ਤੁਸੀਂ ਉਹਨੂੰ ਗਾਲਾਂ ਕੱਢੀਆਂ, ਤੁਸੀਂ ਉਹਨੂੰ ਮਾਫੀ ਮੰਗੋ, ਛੱਡੋ ਦਫਾ ਦਫਾ, ਯਾਰ ਕੀ ਗੱਲ ਹੈ, ਇਹਨਾਂ ਲੜਾਈਆਂ 'ਚ ਕੀ ਪਿਆ? ਤਾਂ ਅਸੀਂ ਤਾਂ ਇਹ ਰੋਲ, ਅਸੀਂ ਸ਼ਾਂਤੀ ਦੂਤ ਬਣ ਕੇ ਗਏ, ਸ਼ਾਂਤੀ ਦੂਤ ਬਣ ਕੇ ਗਏ, ਕੁੱਟੇ ਜਾਣੇ ਸੀ।
ਨਿਭਾਉਣ ਗਏ ਸੀ। ਹਾਂ ਬਿਲਕੁਲ ਜੀ।
ਕੁੱਟ ਘੱਟ ਤੋਂ ਉੱਥੇ ਦੂਜੇ ਜਿਹੜੇ ਸਾਡੇ ਮਿੱਤਰ ਸੀਗੇ, ਉਹਨਾਂ ਨੇ ਸਾਨੂੰ ਕਿਹਾ ਵੀ ਨਹੀਂ, ਉਹ ਖਬਰਦਾਰ, ਇਹ ਤਾਂ ਆਪਣੇ ਮਿੱਤਰ ਨੇ ਸਾਡੇ, ਇਹ ਤਾਂ ਕੋਈ ਗਲਤ ਕੰਮ ਨਹੀਂ ਕਰਨ ਆਏ ਸੀ, ਇਹ ਤਾਂ ਆਪਾਂ ਨੂੰ ਸਮਝੌਤੇ ਵਾਸਤੇ ਆਏ ਸੀ, ਇੱਦਾਂ ਆਏ ਸੀ।
ਜੀ।
ਚਲੋ ਕਿਹਾ, ਉਹ ਦੋਨੇ ਪੱਤਰਕਾਰ ਜੀ ਉੱਥੋਂ ਖੇਤਾਂ ਦੇ ਵਿੱਚ ਹੀ ਦੌੜੇ।
ਅੱਛਾ ਜੀ।
ਇੱਕ ਪੱਤਰਕਾਰ ਤਾਂ ਤਪੇ ਰਿਹਾ, ਇੱਕ ਜਰਨਲਿਸਟ ਦੇ ਘਰੇ ਰਾਤ ਕੱਟੀ।
ਅੱਛਾ ਜੀ, ਅੱਛਾ ਜੀ।
ਇੱਕ ਪੱਤਰਕਾਰ ਗਿਆ ਉੱਥੇ ਤਪੇ ਕੈਂਚੀਆਂ 'ਤੇ ਪਹੁੰਚਿਆ, ਉੱਥੋਂ ਬੱਸ ਟਰੱਕ 'ਤੇ ਲਿਫਟ ਲੈ ਕੇ ਹੰਡਿਆਏ ਪਹੁੰਚਿਆ, ਹੰਡਿਆਏ ਤੋਂ ਬਰਨਾਲੇ ਪਹੁੰਚਿਆ। ਮੈਂ ਉਹਨਾਂ ਦੇ ਘਰੇ ਫੋਨ ਕੀਤਾ ਵੀ ਮੈਨੂੰ ਨਹੀਂ ਪਤਾ ਉਹ ਜਿਉਂਦੇ ਨੇ ਕਿ ਮਰ ਗਏ।
ਜਿਉਂਦੇ ਮਰ ਗਏ, ਠੀਕ ਹੈ। ਜੋ ਗੋਲੀਆਂ 'ਚ ਕੀ ਪਤਾ ਲੱਗਦਾ ਕਿਹਦੇ ਚੱਲਣੀ ਹੈ।
ਉਹ ਕੀ ਲੱਗਦਾ, ਕੀ ਪਤਾ ਲੱਗਦਾ, ਮਤਲਬ ਮੈਨੂੰ ਇਹ ਪਤਾ ਵੀ ਉਹ ਸਾਰਾ ਕ੍ਰਾਈਮ ਸੀਨ ਸਾਰਾ ਅੱਖੀਂ ਦੇਖਿਆ ਅਤੇ ਕਿਵੇਂ ਇੱਕ ਜਰਨਲਿਸਟ ਵੈਸੇ ਜਾਨੀ ਨੁਕਸਾਨ ਹੋਇਆ, ਇੱਕ ਬੰਦਾ ਮਰਿਆ, ਇੱਕ ਬੰਦਾ ਜ਼ਖਮੀ ਹੋਇਆ ਅਤੇ ਉਹਦੇ 'ਚ ਮੇਰੇ ਖਿਆਲ ਹੈ ਵੀ ਲੋਅਰ ਕੋਰਟ 'ਚ, ਸੈਸ਼ਨ ਕੋਰਟ 'ਚ ਬੰਦਿਆਂ ਨੂੰ ਸਜ਼ਾ ਵੀ ਹੋਈ, ਬਾਅਦ 'ਚ ਹਾਈ ਕੋਰਟ 'ਚੋਂ ਬੰਦੇ ਉਹ ਬਰੀ ਹੋ ਗਏ ਸੀਗੇ।
ਜੀ, ਠੀਕ ਹੈ। ਜਾਨੀ ਨੁਕਸਾਨ ਹੋਇਆ ਉੱਥੇ? ਜਾਨੀ ਨੁਕਸਾਨ? ਅੱਛਾ ਜੀ। ਅੱਛਾ ਜੀ। ਜਿਹੜੇ ਬੰਦੇ ਕੋਲ ਤੁਸੀਂ ਗਏ ਸੀ ਉਹਦਾ ਕੀ ਉਹ ਸੀ, ਉਹ ਬਚ ਗਿਆ ਜਾਂ ਉਹਦਾ ਵੀ?
ਮੈਨੂੰ ਇਹ ਨਹੀਂ ਯਾਦ ਵੀ ਉਹ ਜਿਹੜਾ ਬੰਦਾ ਮਰਿਆ ਸੀ ਉਹਨਾਂ ਦਾ ਕੀ ਲੱਗਦਾ ਸੀ, ਅਤੇ ਉਹ ਕਿਸੇ ਘਰੇ ਬੈਠੇ ਸੀ, ਛੱਤ 'ਤੇ ਬੈਠੇ ਸੀ, ਗੋਲੀਆਂ ਚੱਲਣ ਲੱਗ ਗਈਆਂ।
ਕੌਣ ਮਰ? ਠੀਕ ਹੈ, ਠੀਕ ਹੈ।
ਗੋਲੀ ਤਾਂ ਛੱਤ 'ਤੇ ਉੱਥੇ ਕਿਹੜਾ ਦੱਸ ਕੇ ਆਉਣਾ, ਉਹ ਤਾਂ ਸਾਡੇ ਹੀ ਵੱਜ ਸਕਦੀ ਸੀ ਉੱਥੇ ਗੋਲੀ ਦਾ ਅਸੀਂ ਵੀ।
ਹਾਂ ਬਿਲਕੁਲ ਜੀ, ਬਿਲਕੁਲ ਜੀ ਜੀ ਬਿਲਕੁਲ ਠੀਕ।
ਪਰ ਉੱਥੇ ਮੈਂ ਇੱਕ ਗੱਲ ਸਮਝਦਾ ਵੀ ਸਿਆਣਾ ਅਫਸਰ ਜਿਹੜਾ ਹੁੰਦਾ ਹੈ, ਕਿਉਂਕਿ ਈਸ਼ਵਰ ਸਿੰਘ ਸਿਆਣਾ ਪੁਲਿਸ ਅਫਸਰ ਹੈ, ਸਿਆਣਾ ਪੁਲਿਸ ਅਫਸਰ ਹੈ, ਅਤੇ ਜੋ ਇਨਵੈਸਟੀਗੇਸ਼ਨ ਹੋਈ, ਜੋ ਹੋਈ, ਜਿੰਨਾ ਬੰਦਿਆਂ 'ਤੇ ਐਕਚੁਅਲ 'ਚ ਉਸ ਇੰਸੀਡੈਂਟ 'ਚ ਦੋਸ਼ ਸਹੀ ਲੱਗੇ ਸੀ, ਉਹਨਾਂ ਬੰਦਿਆਂ ਨੂੰ ਉਹਦੇ 'ਚ ਬੁੱਕ ਕੀਤਾ ਗਿਆ।
ਬਹੁਤ ਸਿਆਣਾ ਆਫੀਸਰ ਸੀ। ਠੀਕ ਹੈ, ਠੀਕ ਹੈ। ਜੀ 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 ਜੀ
ਉਹ ਬੰਦੇ ਬਾਅਦ 'ਚ ਸਰੈਂਡਰ ਵੀ ਹੋਏ।
ਠੀਕ ਹੈ ਜੀ।
ਚਲੋ ਬਾਕੀ ਤਾਂ ਕੋਰਟ ਨੇ, ਅਦਾਲਤ ਨੇ ਫੈਸਲਾ ਕਰਨਾ, ਸਬੂਤਾਂ ਦੇ ਆਧਾਰ 'ਤੇ ਕਰਨਾ, ਗਵਾਹੀਆਂ ਦੇ ਆਧਾਰ 'ਤੇ ਕਰਨਾ, ਉਹ ਕਰਨਾ। ਪਰ ਉਹ 'ਚ ਵੀ ਪੁਲਿਸ ਦਾ ਰੋਲ ਜਿਹੜਾ ਬੜਾ ਫੇਅਰ ਰਿਹਾ ਅਤੇ ਉੱਥੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਕੋਈ ਗਵਾਹ ਦਿਓ, ਗਵਾਹ।
ਇੰਪਾਰਸ਼ਲ ਰਿਹਾ ਟੋਟਲੀ। ਜੀ ਜੀ
ਐਸੇ ਕਹਿੰਦੇ ਇਸ ਤਾਂ ਵੈਸੇ ਹੀ ਉੱਥੇ ਸੀਗੇ। ਕਹਿੰਦਾ ਠੀਕ ਆ ਯਾਰ, ਤੁਹਾਡਾ ਕੀ ਰੋਲ ਹੈ, ਤੁਸੀਂ ਆਪਦਾ ਕੰਮ ਕਰੋ।
ਠੀਕ ਠੀਕ ਹੈ।
ਅਤੇ ਉਹ ਕਈ ਵਾਰੀ ਡਰਾਉਣੇ ਸੁਪਨੇ ਵਾਂਗੂ ਤੁਹਾਡੇ ਨਾਲ ਇੰਸੀਡੈਂਟ ਵਾਪਰ ਵੀ ਜਾਂਦੇ ਨੇ।
ਜਦੋਂ ਸਾਹਮਣੇ ਦੇਖਿਆ ਹੋਵੇ ਨਾ ਤੁਸੀਂ।
ਪੰਜਾਬ 'ਚ ਖਾੜਕੂਵਾਦ ਦੇ ਦੌਰ ਦੌਰਾਨ ਵੀ ਕਈ ਘਟਨਾਵਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਵਾਪਰੀਆਂ, ਤੁਰੇ ਫਿਰਦੇ ਸੜਕਾਂ 'ਤੇ ਖਾੜਕੂ ਵੀ ਦੇਖੇ, ਉਹਨਾਂ ਦੇ ਗਲਾਂ ਦੇ ਵਿੱਚ ਅਸਾਲਟਾਂ ਪਾਈਆਂ ਹੁੰਦੀਆਂ ਸੀ।
ਜੀ ਜੀ
ਕਈ ਵਾਰੀ ਸਕੂਟਰ 'ਤੇ ਰਾਤ ਨੂੰ ਤੁਰੇ ਜਾਂਦੇ ਆ, ਉਹ ਵਾਹ ਵਾਸਤਾ ਵੀ ਜਿਹੜਾ ਉਹ ਪਿਆ।
ਜੀ ਜੀ ਲੰਘ ਜਾਂਦੇ ਲੰਘ ਜੀ।
ਇਸ ਤਰ੍ਹਾਂ ਦੇ ਕਈ ਇੰਸੀਡੈਂਟ ਹੁੰਦੇ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।